ਜੈਪਾਲ ਭੁੱਲਰ ਇੱਕ ਵੱਡਾ ਰੋਬਰ ਸੀ, ਗੈਂਗਸਟਰ ਤਾਂ ਉਹ ਸੀ ਹੀ, ਲੇਕਿਨ ਉਸਨੇ ਕਈ ਡਾਕੇ ਮਾਰੇ ਤੇ ਇੱਕ ਬਹੁਤ ਹੀ ਇਨਫੇਮਸ ਗੋਲਡ ਹਾਈਸਟ ਹੋਈ ਸੀ ਲੁਧਿਆਣਾ ਵਿਖੇ, ਜਿਹੜੀ ਗੋਲਡ ਹਾਈਸਟ ਹੋਈ ਸੀ ਜਿਸ ਵਿੱਚ ਕਈ ਕਿਲੋ ਸੋਨਾ ਲੁੱਟਿਆ ਗਿਆ ਸੀ। ਹਾਲਾਂਕਿ ਉਹ ਵੱਖਰੀ ਗੱਲ ਹੈ ਕਿ ਉਸ ਕੇਸ ਦੇ ਵਿੱਚ ਬਹੁਤ ਸੇ ਜਿਹੜੇ ਮੁਲਜ਼ਮ ਨੇ ਉਹ ਬਰੀ ਕਰਤੇ ਗਏ ਬਾਅਦ ਦੇ ਵਿੱਚ, ਕੁਝ ਮਹੀਨੇ ਪਹਿਲਾਂ ਹੀ ਉਸ ਦਾ ਫੈਸਲਾ ਵੀ ਸੁਣਾਇਆ ਗਿਆ ਹੈ। ਲੇਕਿਨ ਗੋਲਡ ਹਾਈਸਟ ਹੋਈ ਸੀ ਤੇ ਅੱਜ ਤੱਕ ਉਸ ਚੋਂ ਬਹੁਤ ਵੱਡਾ ਜਿਹੜਾ ਹਿੱਸਾ ਸੋਨੇ ਦੀ ਲੁੱਟ ਕੀਤੀ ਗਈ ਸੀ ਲੁਧਿਆਣਾ ਦੀ ਇੱਕ ਕੰਪਨੀ, ਫਾਈਨਾਂਸ ਕੰਪਨੀ ਤੋਂ ਤੇ ਦਫ਼ਤਰ ਤੋਂ, ਜਿਹੜੀ ਕਿ ਬੇਸਿਕਲੀ ਗੋਲਡ ਲੋਨ ਲੈਂਦੇ ਹੈਗੇ ਨੇ, ਉਸ ਦੇ ਐਵਜ਼ ਦੇ ਵਿੱਚ ਲੋਕਾਂ ਨੂੰ ਕਰਜ਼ਾ ਦਿੱਤਾ ਜਾਂਦਾ ਹੈ। ਸੋ ਜਿਹੜਾ ਗੋਲਡ ਪਿਆ ਸੀ ਉਹਨੂੰ ਲੁੱਟ ਲਿਆ ਗਿਆ ਸੀ ਤੇ ਇਸ ਪੂਰੀ ਦੀ ਪੂਰੀ ਪਲਾਨਿੰਗ ਨੂੰ ਖੁਦ ਜੈਪਾਲ ਭੁੱਲਰ ਨੇ ਮਾਸਟਰਮਾਈਂਡ ਕੀਤਾ ਸੀ। ਉਸ ਵਾਰਦਾਤ ਦੇ ਵਿੱਚ ਇੱਕ ਬਹੁਤ ਵੱਡੀ ਗੋਲਡ ਹਾਈਸਟ ਸੀ, ਅੱਜ ਤੱਕ ਦੀ ਪੰਜਾਬ ਦੀ ਸਭ ਤੋਂ ਵੱਡੀ ਸੋਨੇ ਦੀ ਹੋਈਆਂ ਡਕੈਤੀਆਂ ਵਿੱਚੋਂ ਇੱਕ ਸੀ। ਜ਼ਿਆਦਾਤਰ ਜਿਹੜਾ ਸੋਨਾ ਲੁੱਟਿਆ ਗਿਆ ਸੀ ਅੱਜ ਤੱਕ ਰਿਕਵਰ ਨਹੀਂ ਹੋ ਪਾਇਆ। ਸੋ ਉਸੇ ਸੋਨੇ ਦੀ ਕਥਿਤ ਤੇ ਗੱਲਬਾਤ ਕਹੀ ਜਾ ਰਹੀ ਹੈ ਬਾਈ ਕਰੋੜ ਦਾ ਸੋਨਾ, ਕਿੰਨੇ ਕਰੋੜ ਦਾ ਸੋਨਾ। ਲੇਕਿਨ ਇਹ ਜੇ ਗੱਲਾਂ ਬਾਤਾਂ ਦਾ ਪਬਲਿਕ ਡੋਮੇਨ ਦੇ ਵਿੱਚ ਆਣਾ, ਇਹ ਮਾਹੌਲ ਨੂੰ ਵੀ ਗਰਮ ਕਰਦਾ ਹੈ। ਲੇਕਿਨ ਇੱਥੇ ਸਵਾਲ ਇਹ ਖੜਾ ਹੋ ਰਿਹਾ ਕਿ ਜਿਸ ਤਰੀਕੇ ਦੇ ਦੂਸ਼ਣ ਲੱਗਦੇ ਪਏ ਨੇ, ਇਹ ਦੂਸ਼ਣ ਕੁਝ ਅਜਿਹੇ ਅਨਸਰਾਂ ਦੇ ਉੱਤੇ ਲੱਗ ਰਹੇ ਨੇ ਜਾਂ ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ ਜੋ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਐਨਐਸਏ ਦੀ ਟਰਮ ਦੇ ਵਿੱਚ ਜਾਂ ਮਿਆਦ ਦੇ ਵਿੱਚ ਵਾਧੇ ਨੂੰ ਲੈ ਕੇ ਜ਼ਿਆਦਾ ਰੋਸੇ ਵਿੱਚ ਨੇ, ਜਾਂ ਫਿਰ ਅੰਮ੍ਰਿਤਪਾਲ ਹੋਰਾਂ ਦੀ ਆਪਣੀ ਭੂਮਿਕਾ, ਜਿਵੇਂ ਕਿ ਗੁਰਪ੍ਰੀਤ ਹਰੀਨੌ ਮਰਡਰ ਕੇਸ ਦੇ ਵਿੱਚ ਪੰਜਾਬ ਪੁਲਿਸ ਜਾਂ ਫਰੀਦਕੋਟ ਪੁਲਿਸ ਨੇ ਐਸਟੈਬਲਿਸ਼ ਕੀਤੀ, ਇਹ ਉਸ ਪੱਖੋਂ ਨੇ। ਇਹ ਚੀਜ਼ਾਂ ਥੋੜੀ ਜਿਹੀ ਕਲੈਰਿਟੀ ਦੇ ਨਾਲ ਹੋਰ ਸਮਝਣ ਦੀ ਲੋੜ ਹੈ।